ਸਾਡੇ ਖਾਸ ਮਹਿਮਾਨ ਹਾਜ਼ਰ ਹੋ ਚੁੱਕੇ ਨੇ। ਉਹਨਾਂ ਦਾ ਵੀ ਕੁਝ ਚਿਰ ਤੱਕ ਸਵਾਗਤ ਕਰਦੇ ਹਾਂ, ਕਿਉਂਕਿ ਅੱਜ ਬੜੀ ਅਹਿਮ ਜਾਣਕਾਰੀ ਲੈ ਕੇ ਬਸੰਤ ਮੋਟਰ ਤੋਂ ਸਰਦਾਰ ਬਲਦੇਵ ਸਿੰਘ ਬਾਠ ਸਾਡੇ ਸਟੂਡੀਓ ਦੇ ਵਿੱਚ ਪਹੁੰਚ ਚੁੱਕੇ ਨੇ। ਜਦੋਂ ਸਕਾਲਰਸ਼ਿਪ ਦਾ ਜ਼ਿਕਰ ਆਉਂਦਾ, ਅਜਿਹੀ ਰਾਸ਼ੀ ਜਿਹੜੀ ਬੱਚਿਆਂ ਦੀ ਪੜ੍ਹਾਈ ਲਿਖਾਈ ਲਈ ਕਿਸੇ ਸੰਸਥਾ ਵੱਲੋਂ ਮਦਦ ਦੇ ਵੱਲੋਂ ਦਿੱਤੀ ਜਾਂਦੀ ਹੈ ਜਾਂ ਫਿਰ ਬੱਚਿਆਂ ਨੂੰ ਉਤਸ਼ਾਹਿਤ ਕਰਨ ਵਾਸਤੇ ਦਿੱਤੀ ਜਾਂਦੀ ਹੈ, ਤੇ ਫਿਰ ਬਸੰਤ ਮੋਟਰਸ ਦਾ ਨਾਂ ਪਹਿਲੀਆਂ ਸਫਾਂ ਦੇ ਵਿੱਚ ਆਉਂਦਾ ਹੈ। ਤੇ ਬਸੰਤ ਮੋਟਰਸ ਤੋਂ ਸਾਡੇ ਨਾਲ ਅੱਜ ਜੁੜੇ ਨੇ ਸਰਦਾਰ ਬਲਦੇਵ ਸਿੰਘ ਬਾਠ। ਜਿੰਦੀ ਜੀ, ਉਹਨਾਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ।
Thank you, ਬਹੁਤ ਖੁਸ਼ੀ ਹੋਈ ਅੱਜ ਤੁਸੀਂ ਇੱਥੇ ਆਏ ਆ ਤੇ ਜਿਹੜੇ ਮੁੱਦੇ ਤੇ ਤੁਸੀਂ ਗੱਲ ਕਰਨੀ ਆ, ਉਹ ਵੀ ਮੇਰੇ ਲਈ ਬਹੁਤ ਹੀ, ਤੁਹਾਨੂੰ ਪਤਾ, ਵੱਡੀ ਗੱਲ ਹੈਗੀ ਆ। ਮੈਂ ਸੋਚਦੀ ਸੀਗੀ ਵੀ ਸਾਡੀ ਕਮਿਊਨਿਟੀ ਵਿੱਚ ਸਪੈਸੀਫਿਕਲੀ ਅਸੀਂ ਜਦੋਂ ਵੀ ਯੂਥ ਦੀ ਗੱਲ ਕਰੀਦੀ ਆ, ਅਸੀਂ ਕਰੀਦੀ ਆ ਉਹ ਆਹ ਕਰਦੇ, ਆਹ ਕਰਦੇ, ਸਦਾ ਹੀ ਨੈਗੇਟਿਵ ਹੁੰਦੇ ਆ। ਪਰ ਬਹੁਤ ਸਾਰੇ ਸਾਡੇ ਯੂਥ ਹੈਗੇ ਆ ਜਿਹੜੇ ਬਹੁਤ ਕਾਬਲ ਵੀ ਹੈਗੇ ਆ, ਬਹੁਤ ਮਿਹਨਤੀ ਵੀ ਹੈਗੇ ਆ। ਪਰ ਮੈਂ ਕਮਿਊਨਿਟੀ ਵੱਲ ਸਦਾ ਹੀ ਦੇਖਦੀ ਹੁੰਨੀ ਆ ਵੀ ਅਸੀਂ ਕਮਿਊਨਿਟੀ ਹੋ ਕੇ ਅਸੀਂ ਕਿਸ ਤਰੀਕੇ ਦੇ ਨਾਲ ਆਪਣੇ ਬੱਚਿਆਂ ਨੂੰ ਇਨਕਰੇਜ ਕਰ ਰਹੇ ਆ ਵੀ ਉਹ ਸਹੀ ਰਸਤੇ ਵੱਲ ਨੂੰ ਜਾਣ, ਆਪਣੀ ਪੜ੍ਹਾਈ ਵੱਲ ਨੂੰ ਜਾਣ, ਜੇ ਉਹਨਾਂ ਦਾ ਪੈਸ਼ਨ ਆ ਸਪੋਰਟਸ ਵੱਲ, ਉਧਰ ਨੂੰ ਜਾਣ, ਜੇ ਪੈਸ਼ਨ ਮਿਊਜ਼ਿਕ ਵਿੱਚ ਆ, ਉਧਰ ਵੱਲ ਨੂੰ ਜਾਣ। ਵੀ ਜਦੋਂ ਮੈਂ ਕਈ ਕਮਿਊਨਿਟੀਆਂ ਨੂੰ ਦੇਖਦੀ ਆ, ਉਹ ਬਹੁਤ ਸਾਰੇ ਇੰਟਰਨਸ਼ਿਪ ਵੀ ਬਣਾ ਦਿੰਦੇ ਆ ਤੇ ਸਾਡੀ ਕਮਿਊਨਿਟੀ, ਸਾਡੀ ਬਿਜ਼ਨਸ ਲੀਡਰਸ਼ਿਪ ਨੇ ਬਹੁਤ ਘੱਟ ਕੰਮ ਕੀਤਾ ਆ on these kind of issues. ਪਰ ਇੱਕ ਇਨਸਾਨ ਹੈਗਾ ਆ, ਛੋਟਾ ਭਰਾ ਹੀ ਕਹੂੰਗੀ, ਜਿਸ ਨੇ ਇਹਦੇ ਤੇ ਬਹੁਤ ਮਿਹਨਤ ਕੀਤੀ ਆ। ਤੇ ਅੱਜ ਬਲਦੇਵ, ਤੁਸੀਂ ਸਾਨੂੰ ਦੱਸੋ ਕਿਉਂ ਤੁਸੀਂ ਇਹ ਉਪਰਾਲਾ ਚੁੱਕਿਆ, ਕਿਹੜੀ ਤੁਹਾਡੀ ਡਰਾਈਵ ਸੀਗੀ ਤੇ ਕੀ ਇਹ ਹੈਗਾ ਆ?
ਸਭ ਤੋਂ ਪਹਿਲਾਂ ਤਾਂ ਮੈਂ ਸਵਿਫਟ ਦੀ ਸਮੁੱਚੀ ਟੀਮ ਤੇ ਸਰੋਤਿਆਂ ਦਾ ਧੰਨਵਾਦੀ ਹਾਂ, ਕਿਉਂਕਿ ਸਾਨੂੰ ਇਹ ਵਕਤ ਦਿੱਤਾ, ਅਸੀਂ ਆਪਣੀ ਗੱਲ ਜਿਹੜੀ ਆ ਉਹ ਦੂਰ ਤੱਕ ਪਹੁੰਚਾ ਸਕੀਏ। ਬਹੁਤ ਬਹੁਤ ਮਿਹਰਬਾਨੀ। ਬਾਕੀ ਜਿਨੀ ਜੀ, ਇਹ ਸਿੰਪਲੀਫਾਈ ਤਾਂ ਮੈਂ ਇਦਾਂ ਕਰੂੰਗਾ ਕਿ ਸ਼ਾਇਦ ਇਨਸਾਨ ਦੇ ਵਿੱਚ ਜਿਹੜੀ ਆਪ ਨੂੰ ਉਹਨੂੰ ਕਮਜ਼ੋਰੀ ਲੱਗਦੀ, ਕਮੀ ਲੱਗਦੀ ਆ, ਤੇ ਉਹ ਫਿਰ ਦੂਸਰਿਆਂ ਦੇ ਵਿੱਚ ਉਹਨੂੰ ਕੰਪਲੀਟ ਦੇਖਣਾ ਚਾਹੁੰਦਾ ਆ, ਭਾਵੇਂ ਆਪਣੀ ਔਲਾਦ ਚੋਂ ਆ, ਭਾਈਚਾਰੇ ਚੋਂ ਆ। ਮੈਂ ਲਾਇਲਪੁਰ ਖਾਲਸਾ ਕਾਲਜ ਜਲੰਧਰ ਦਾ ਵਿਦਿਆਰਥੀ ਹਾਂ। 1969 ਦੇ ਵਿੱਚ ਉੱਥੇ ਅਸੀਂ ਦਾਖਲਾ ਲਿਆ ਤੇ ਉਸ ਅਦਾਰੇ ਨੇ ਬਹੁਤ ਕੁਝ ਸਾਨੂੰ ਦਿੱਤਾ, ਜੋ ਜ਼ਿੰਦਗੀ ਦਾ ਜੀਵਨ ਧਾਰਾ, ਸੋਚ ਵਿਚਾਰ, ਰਹਿਣ ਦਾ ਸਲੀਕਾ, ਉਹ ਸਾਰਾ ਉੱਥੋਂ ਮਿਲਿਆ। ਪਰ ਮੈਂ ਐਕਡੈਮਿਕਲੀ ਇੰਨਾ ਵਿਕਸਿਤ ਨਹੀਂ ਹੋ ਸਕਿਆ, ਸ਼ਾਇਦ ਗਾਈਡਲਾਈਨਸ ਜਾਂ ਕੁਛ ਵੀ ਆ। ਤੇ ਮੇਰੇ ਹਮੇਸ਼ਾ ਅੰਦਰ ਵਿੱਦਿਆ ਦਾ ਬਹੁਤ ਇਹ ਰਿਹਾ ਕਿ ਜਿਹਨੂੰ ਮੈਂ ਘਾਟ ਮਹਿਸੂਸ ਕਰਦਾ ਸੀ। ਤੇ ਫਿਰ ਉਹ ਇਨਸਾਨ ਦੂਸਰਿਆਂ ਦੇ ਵਿੱਚੋਂ ਦੇਖਣੀ ਚਾਹੁੰਦਾ ਕਿ ਪੂਰੀ ਹੋਵੇ। ਪਰ ਤੁਸੀਂ ਭਾਈਚਾਰੇ ਦੇ ਵਿੱਚ ਦੇਖਦੇ ਹੋਵੋਗੇ ਕਿ ਅਸੀਂ ਹਮੇਸ਼ਾ ਸਾਹਿਤ ਤੇ ਐਜੂਕੇਸ਼ਨ ਦੇ ਵਿੱਚ ਬਸੰਤ ਮੋਟਰਸ ਆਲਵੇਜ਼ ਆਪਣਾ ਜੋ ਯੋਗਦਾਨ ਆ ਭਾਈਚਾਰੇ ਦੇ ਸਹਿਯੋਗ ਦੇ ਨਾਲ ਟਾਈਮ ਟੂ ਟਾਈਮ ਪਾਉਂਦੇ ਆ। ਸੋ ਖੂਬਸੂਰਤੀ ਇਹ ਆ ਕਿ ਅਸੀਂ ਈਵਨ ਸਾਹਿਤ ਦੇ ਪੱਖੋਂ ਪਿੱਛੇ ਜੇ ਮੈਂ ਪਾਕਿਸਤਾਨ ਤੱਕ ਵੀ ਗਿਆ, ਉੱਥੇ ਵੀ ਪਾਤਰ ਸਾਹਿਬ ਦੀ ਯਾਦ ਦੇ ਵਿੱਚ ਜ਼ਿੰਦਗੀ ਦੇ ਰੂਬਰੂ, ਉੱਥੇ ਦੇ ਵਸਿੰਦਿਆਂ ਨੇ ਉਹਨੂੰ ਬਹੁਤ ਮਕਬੂਲ ਕੀਤਾ ਤੇ ਬਹੁਤ ਵਧੀਆ ਹੋਇਆ। ਉੱਥੇ ਵੀ ਅਸੀਂ ਜਿਹੜੇ ਕਾਲਜ ਸੀਗੇ, ਖਾਲਸਾ ਕਾਲਜ, ਮੈਂ ਖੁਦ ਜਾ ਕੇ ਉੱਥੇ ਦੇਖ ਕੇ ਮੈਨੂੰ ਇਹ ਸ਼ੌਕ ਆ, ਚਾਅ ਆ ਕਿ ਜਿਹੜਾ ਯੂਥ ਆ ਉਹਦੇ ਵਿੱਚ ਤੁਹਾਨੂੰ ਫਿਊਚਰ ਦਿਖਾਈ ਦਿੰਦਾ।
ਜੀ ਮਿਸਟਰ ਬਾਠ, ਪਹਿਲੀ ਗੱਲ ਤਾਂ ਇਹ ਕਿ ਇਹ ਮੰਨਣਾ ਕਿ ਇਸ ਚੀਜ਼ ਦੀ ਮੈਨੂੰ ਲੱਗਦਾ ਕਿ ਮੇਰੀ ਜ਼ਿੰਦਗੀ ਦੇ ਵਿੱਚ ਕੋਈ ਕਮੀ ਰਹਿ ਗਈ ਤੇ ਉਹ ਮੈਂ ਚਾਹੁੰਦਾ ਕਿ ਆਪਣੇ ਬੱਚਿਆਂ ਦੇ ਰਾਹੀਂ ਜਾਂ ਫਿਰ ਜਿਹੜੇ ਕਮਿਊਨਿਟੀ ਦੇ ਬੱਚੇ ਵੀ, ਉਹ ਵੀ ਤੁਸੀਂ ਆਪਣੇ ਬੱਚਿਆਂ ਵਾਂਗੂ ਹੀ ਸਮਝਦੇ ਹੋ ਵੀ ਉਹਨਾਂ ਦੇ ਰਾਹੀਂ ਪੂਰੀ ਕਰਾਂ, ਇਹ ਬੜੀ ਹਿੰਮਤ ਦਾ ਕੰਮ ਆ ਜੀ। ਇਸ ਲਈ ਨਿੱਜੀ ਤੌਰ ਤੇ ਮੈਂ ਤੁਹਾਨੂੰ ਮੁਬਾਰਕਬਾਦ ਦਿੰਦੀ ਹਾਂ ਕਿਉਂਕਿ ਬਹੁਤੇ ਲੋਕ ਮੰਨਦੇ ਨਹੀਂ। ਪਰ ਦੂਸਰੀ ਗੱਲ ਇਹ ਜੀ ਕਿ ਤੁਸੀਂ ਸਾਨੂੰ ਜ਼ਰੂਰ ਦੱਸੋ ਕਿ ਸਕਾਲਰਸ਼ਿਪ ਸ਼ੁਰੂ ਕਰਨ ਦਾ ਵਿਚਾਰ ਕਦੋਂ ਕੁ ਆਇਆ ਸੀ, ਕਿਹੜੇ ਸੰਨ ਤੋਂ ਆਪਾਂ ਇਹ ਸ਼ੁਰੂ ਕੀਤੀਆਂ ਹੋਈਆਂ?
ਆਪਾਂ 2016 ਤੋਂ ਇਹਦਾ ਸ਼ੁਰੂਆਤ ਹੋਇਆ।
ਮੈਂ ਸੀਗੀ ਪਹਿਲੇ ਫੰਕਸ਼ਨ ਤੇ।
ਜੀ, ਤੇ ਮੈਨੂੰ ਇਸ ਚੀਜ਼ ਦੀ ਬਹੁਤ ਖੁਸ਼ੀ ਦੱਸਦੇ ਹਾਂ ਕਿ ਇਹਨੂੰ ਜਿਹੜਾ ਮੇਨ ਸਟ੍ਰੀਮ ਦੇ ਵਿੱਚ ਆਪਣੇ ਇਹਨੂੰ ਕਿਉਂ ਇੰਨਾ ਕਬੂਲਿਆ ਗਿਆ ਕਿ ਸ਼ਾਇਦ ਜਿਹੜੇ ਬਿਜ਼ਨਸ ਆ ਉਹ ਹਮੇਸ਼ਾ ਕੁਐਸਚਨ ਮਾਰਕ ਰਹਿੰਦਾ ਜੀ, ਉਹ ਆਹ ਕਰਦੇ ਜੀ, ਉਹ ਆਹ ਕਰਦੇ ਆ। ਪਰ ਇਹ ਜਿਹੜਾ ਸਕਾਲਰਸ਼ਿਪ ਦਾ ਵਿਚਾਰ ਇਸ ਤਰੀਕੇ ਦੇ ਨਾਲ ਹੀ ਆਇਆ ਕਿ ਮੈਨੂੰ ਲੱਗਾ ਕਿ ਇਹ ਬਹੁਤ ਵਧੀਆ ਆ ਕਿ ਤੁਸੀਂ ਇੱਕ ਬੱਚਿਆਂ ਦਾ, ਕਿਉਂਕਿ ਸ਼ਾਇਦ ਜੇ ਅਸੀਂ ਉਹਨਾਂ ਦੇ ਵਿੱਚ ਕੁਝ ਪਰਿਵਾਰ ਹੁੰਦੇ ਵਿੱਚ ਜਾ ਕੇ ਦੇਖੀਏ ਤੇ $100 ਵੀ, 150 ਡਾਲਰ ਵੀ ਬਹੁਤ ਵੱਡੀ ਰਕਮ ਹੋ ਜਾਂਦੀ ਆ। ਤੇ ਜਦੋਂ ਇਹਦੀ ਸ਼ੁਰੂਆਤ ਹੋਈ, ਉਸ ਤੋਂ ਲੈ ਕੇ ਉਸ ਪਲੇਟਫਾਰਮ ਤੇ ਬਹੁਤ ਮਹਾਨ ਹਸਤੀਆਂ, ਸਾਡੇ ਭਾਈਚਾਰੇ ਦੇ ਇੰਟੈਲੈਕਚੁਅਲ ਵਿਦਵਾਨ ਵਿਅਕਤੀ, ਆਸਾ ਸਿੰਘ ਜੌਹਲ ਮੇਰੇ ਮੈਂਟੋਰ, ਫਿਰ ਉੱਪਲ ਸਾਹਿਬ, ਵਾਲੀ ਉੱਪਲ ਸਾਹਿਬ, ਤੁਸੀਂ ਮਿਨਿਸਟਰ ਜਿੰਨੀ ਜਿੱਦਾਂ ਕਹਿ ਕੇ ਗਏ, ਤੇ ਆਪਣੇ ਪ੍ਰੀਮੀਅਰ ਸਾਹਿਬ, ਮੇਅਰ ਸਾਹਿਬ। ਸੋ ਉਹ ਕਿਉਂਕਿ ਇਹ ਸ਼ਾਇਦ ਸਾਰਾ ਭਾਈਚਾਰਾ ਇੱਦਾਂ ਸੋਚਦਾ ਵੀ ਇਹ ਜਿਹੜੀ ਪਹਿਲ ਕਦਮੀ ਆ ਇਹ ਬਹੁਤ ਮਕਬੂਲ ਆ ਤੇ ਵਧੀਆ ਆ, ਐਜੂਕੇਸ਼ਨ ਦੀ ਗੱਲ ਕਰਦੇ ਆ। ਉੱਪਰ ਦੀ ਉਸ ਤੋਂ ਪਹਿਲੇ ਇਹ ਜਦੋਂ ਦਫਾ ਹੋਇਆ ਤੇ ਉਸ ਤੋਂ ਬਾਅਦ ਜਿਹੜੇ ਇਹਦੇ ਨਤੀਜੇ ਨਿਕਲੇ, ਉਹ ਸਾਨੂੰ ਉਹਨਾਂ ਬੱਚਿਆਂ ਨੇ, ਕੋਈ ਆਕਸਫੋਰਡ ਯੂਨੀਵਰਸਿਟੀ 'ਚ ਚਲ ਗਿਆ, ਕੋਈ ਯੂਰਪ ਚਲ ਗਿਆ, ਕੋਈ ਆਸਟ੍ਰੇਲੀਆ ਚਲ ਗਿਆ। ਜਦੋਂ ਸਾਨੂੰ ਉੱਥੋਂ ਈਮੇਲ ਕਰਦੇ ਆ ਕਿ ਪਹਿਲੀ ਸਕਾਲਰਸ਼ਿਪ, ਇੱਕ ਛੋਟਾ ਜਿਹਾ ਜਿਹੜਾ ਮੇਰੇ ਲਈ ਕਦਮ ਸੀਗਾ ਤੇ ਉਹ ਅੱਜ ਮੈਂ ਇਸ ਸਥਾਨ ਤੇ ਆ। ਹੁਣ ਤਾਂ ਉਹਨਾਂ ਦੇ ਵਿੱਚ ਬਹੁਤ ਐਂਟਰਪ੍ਰੈਨਿਓਰ ਤੇ ਆਪਣੇ ਬਿਜ਼ਨਸ ਵੀ ਕਰ ਰਹੇ ਆ। ਸੋ ਸਾਡੇ ਲਈ ਖੁਦ ਲਈ ਇੱਕ ਬਹੁਤ ਵੱਡੀ ਜੀਵਨ ਦੀ ਖੁਰਾਕ ਆ ਕਿ ਜਦੋਂ ਅਸੀਂ ਇੱਦਾਂ ਸੁਣਦੇ ਹਾਂ ਤਾਂ ਸਾਨੂੰ ਆਪ ਨੂੰ ਬਹੁਤ ਅੱਛਾ ਲੱਗਦਾ, ਦਿਲ ਨੂੰ ਬਹੁਤ ਅੱਛਾ ਲੱਗਦਾ।
ਬਿਲਕੁਲ ਜੀ, ਕਿਉਂਕਿ ਉਤਸ਼ਾਹਿਤ ਕਰਨ ਲਈ ਕਿਸੇ ਨੂੰ $1 ਦਾ ਇਨਾਮੀ ਰਾਸ਼ੀ ਦੇ ਦੇਣੀ ਉਹੀ ਬਹੁਤ ਵੱਡੀ ਗੱਲ ਹੁੰਦੀ ਆ, ਪਰ ਤੁਸੀਂ ਹਜ਼ਾਰਾਂ ਦੀ ਗਿਣਤੀ ਵਿੱਚ ਇਨਾਮੀ ਰਾਸ਼ੀਆਂ ਦਿੰਦੇ ਹੋ, ਬੱਚਿਆਂ ਨੂੰ ਅਗਾਂਹ ਵਧਣ ਦੇ ਵਾਸਤੇ ਇੱਕ ਹੁਲਾਰਾ ਦਿੰਦੇ ਹੋ। ਮਿਸਟਰ ਬਾਠ, ਕਿੰਨੇ ਕੁ ਅਮਾਉਂਟ ਦੀ ਜਿਹੜੀ ਉਹ ਰਾਸ਼ੀ ਹੁੰਦੀ ਆ? ਕਿਉਂਕਿ ਇੱਕ ਦਹਾਕਾ ਹੋ ਗਿਆ ਜੀ, ਬਹੁਤ ਲੰਮਾ ਸਮਾਂ ਹੈ, ਤੇ ਇਹ ਵੀ ਸਾਨੂੰ ਪਤਾ ਕਿ ਕਮਿਊਨਿਟੀ ਦੇ ਵਿੱਚ ਇਸ ਸਕਾਲਰਸ਼ਿਪ ਦੀ ਸਾਰਿਆਂ ਨੂੰ ਉਡੀਕ ਜ਼ਰੂਰ ਹੁੰਦੀ, ਕਿਉਂਕਿ ਬਹੁਤ ਸਾਰੀਆਂ ਕੈਟਾਗਰੀਜ਼ ਵੀ ਆ। ਸੋ ਇਨਾਮ ਜਿਹੜੀ ਸਕਾਲਰਸ਼ਿਪਸ ਨੇ ਉਹ ਕਿੰਨੇ ਹੁੰਦੀਆਂ ਤੇ ਇਹ ਕਦੋਂ ਕੁ ਸ਼ੁਰੂ ਹੋ ਜਾਂਦੀ?
ਸਤਿਕਾਰ ਵਜੋਂ ਇਹਦੀ ਜੇ ਤੁਸੀਂ ਦੇਖੋ, ਇੱਕ ਤੇ ਇਹਦੀ ਡਾਈਵਰਸਿਟੀ ਜਿਹੜੀ ਆ, ਇਹ ਸਕਾਲਰਸ਼ਿਪ ਅਸੀਂ ਦਿੰਦੇ ਨਹੀਂਗੇ, ਇਹ ਸਕਾਲਰਸ਼ਿਪ ਤੇ ਉਹ ਹਾਸਲ ਕਰਦੇ ਆ। ਕਿਸੇ ਨੂੰ ਕੋਈ ਚੀਜ਼ ਦੇਣੀ ਤੇ ਕਿਸੇ ਨੇ ਉਸ ਚੀਜ਼ ਨੂੰ ਡਿਜ਼ਰਵ ਕਰਨਾ ਤੇ ਪ੍ਰਾਪਤ ਕਰਨਾ, ਉਹ ਬਹੁਤ ਫਰਕ ਆ।
ਤੁਹਾਡੀ ਗੱਲ ਮੇਰੇ ਦਿਲ ਨੂੰ ਲੱਗ ਗਈ ਆ ਵੀ ਤੁਸੀਂ ਪੈਸੇ ਜਿਹੜੇ ਇਕੱਠੇ ਕਰਦੇ ਹੋ, ਦਿੰਦੇ ਆ, ਪਰ ਜਿਨ੍ਹਾਂ ਨੂੰ ਮਿਲਦੇ ਆ ਉਹ ਉਹਨਾਂ ਨੂੰ ਅਰਨ ਕਰਦੇ ਆ। ਉਹਨਾਂ ਦੀ ਕਾਬਲੀਅਤ ਤੁਸੀਂ ਨਿਖਾਰ ਕੇ ਉਹਨਾਂ ਨੂੰ ਇਹ ਦਿੰਦੇ ਆ। ਤੇ ਇੱਕ ਗੱਲ ਤੁਸੀਂ ਜਿਹੜੀ ਕਹੀ ਆ ਵੀ ਸ਼ੱਕ ਦੀ 500 ਦੀ ਸਕਾਲਰਸ਼ਿਪ ਹੋਵੇ, ਤੁਸੀਂ ਪਹਿਲੀ ਸੀੜੀ ਚੜ੍ਹ ਲਈ ਆ, ਉੱਥੇ ਜਾ ਕੇ ਤੁਹਾਡਾ ਹੁਨਰ ਚਮਕ ਜਾਵੇ ਤੇ ਤੁਹਾਨੂੰ ਅਗਾਂਹ 50,000 ਦੀ ਵੀ ਸਕਾਲਰਸ਼ਿਪ ਮਿਲ ਸਕਦੀ ਆ। ਸੋ ਇਹ ਰਸਤਾ ਹੁੰਦਾ ਹੈ।
ਮੈਨੂੰ ਬਹੁਤ ਵਧੀਆ ਲੱਗਦਾ। ਹੁਣ ਇਹ ਤੋਂ ਪਹਿਲਾਂ ਹੀ ਜਦੋਂ ਸਪਟੰਬਰ ਦਾ ਸ਼ੁਰੂ ਹੁੰਦਾ ਮਹੀਨਾ ਤੇ ਫੋਨ ਕਾਲਾਂ ਯੂਨੀਵਰਸਿਟੀ, ਕਾਲਜਸ, ਸਕੂਲਾਂ ਤੋਂ ਸ਼ੁਰੂ ਹੋ ਜਾਂਦੀਆਂ, ਤੇ ਹਰੇਕ ਸਾਲ ਤਕਰੀਬਨ ਐਪਲੀਕੇਸ਼ਨ ਦੀ ਗਿਣਤੀ ਵੱਧਦੀ ਵੱਧਦੀ ਮੈਨੂੰ ਲੱਗਦਾ ਕਿ ਇਸ ਸਾਲ ਤਕਰੀਬਨ 900 ਦੇ ਕਰੀਬ ਹੈਗੀ ਆ। ਸੋ ਇਹਦੇ ਲਈ ਜਿਹੜਾ ਨਿਰਣਾ ਕਰਦੇ ਆ, ਉਹ ਸਾਡਾ ਕੋਈ ਅਖਤਿਆਰ ਨਹੀਂਗਾ। ਇੱਕ ਕਮੇਟੀ ਪਹਿਲੇ ਦਿਨ ਤੋਂ ਬਣਾਈ ਗਈ ਆ ਸਕੂਲ ਦੇ ਟੀਚਰਾਂ, ਪੰਜਾਂ ਸਕੂਲਾਂ ਦੇ ਪੰਜ ਟੀਚਰ, ਸਾਰੀਆਂ ਐਪਲੀਕੇਸ਼ਨਾਂ ਉਹਨਾਂ ਦੇ ਸਪੁਰਦ ਕਰ ਦਈਦੀਆਂ। ਉਹ ਉਹਨਾਂ ਨੂੰ ਸਕਰੀਨਿੰਗ ਕਰਕੇ ਤੇ ਸਾਨੂੰ ਜਾਣ ਲੱਗੇ ਇੱਕ ਲਿਸਟ ਦੇ ਜਾਂਦੇ, ਆਹ ਲਿਸਟ ਆ। ਜਦੋਂ ਅਸੀਂ ਪੜ੍ਹਦੇ ਹਾਂ ਤੇ ਜਿਹੜੀ ਉਹਦੇ ਵਿੱਚ ਡਾਈਵਰਸਿਟੀ ਜਿਹੜੀ ਆ, ਉਹ ਜਦੋਂ ਦੇਖਦੇ ਹਾਂ ਤੇ ਸਾਨੂੰ ਬਹੁਤ ਅੱਛਾ ਲੱਗਦਾ। ਇੱਕ ਮੈਂ ਛੋਟੀ ਜਿਹੀ ਜੇ ਸਾਂਝੀ ਕਰਾਂ ਘਟਨਾ
ਜ਼ਰੂਰ।
ਕਿ ਲਾਸਟ ਈਅਰ ਇੱਕ ਬੱਚਾ, ਇਹ ਇਸ ਜਿਹੜੀ ਕੈਟਾਗਰੀਜ਼ ਆ ਸਾਡੀਆਂ, ਇਹ ਹੈਗੀਆਂ ਐਕਡੈਮਿਕ ਤੇ ਫਿਜ਼ੀਕਲ ਤੇ ਇੱਕ ਸਪੈਸ਼ਲ ਫਾਈਨੈਂਸ਼ੀਅਲ ਨੀਡ ਦੇ ਉੱਤੇ ਆਧਾਰਿਤ ਹੁੰਦੀਆਂ। ਉਹ ਬੱਚੇ ਨੇ ਵੀਲ ਚੇਅਰ ਤੇ ਆਉਣਾ ਸੀ ਤੇ ਮੈਨੂੰ ਪਹਿਲਾਂ ਪਤਾ ਲੱਗ ਗਿਆ ਕਿ ਉਹ ਬੱਚੇ ਨੇ ਵੀਲ ਚੇਅਰ ਤੇ ਇੱਥੇ ਆਉਣਾ। ਤੇ ਜਦੋਂ ਆਰਗੇਨਾਈਜ਼ਰ ਸਾਰੇ ਕਹਿੰਦੇ ਕਿ ਠੀਕ ਆ, ਉਸ ਵੇਲੇ ਜਦੋਂ ਉਹ ਬੱਚੇ ਨੂੰ ਪ੍ਰੈਜ਼ੈਂਟ ਕੀਤਾ ਜਾਊਗਾ ਇਹ ਉਹਦਾ ਸਰਟੀਫਿਕੇਟ, ਤੇ ਉਦੋਂ ਉਹ ਜਿਹੜਾ ਪ੍ਰੈਜ਼ੈਂਟਰ ਆ, ਉਹ ਸਟੇਜ ਤੋਂ ਥੱਲੇ ਉਤਰ ਕੇ ਬੱਚੇ ਨੂੰ ਉਹ ਦੇ ਦਊਗਾ। ਜਦੋਂ ਇਹ ਗੱਲ ਮੈਂ ਸੁਣੀ, ਮੈਂ ਕਿਹਾ ਇਹ ਗੱਲ ਮੈਨੂੰ ਮਨਜ਼ੂਰ ਨਹੀਂ ਗੀ ਨਾ। ਚਲੋ, ਕੁਦਰਤ ਨੇ ਜੋ ਕੁਛ ਵੀ ਉਹਦੇ ਨਾਲ ਹੈ ਉਹ ਹੈ, ਪਰ ਇਨਸਾਨੀਅਤ ਤੌਰ ਤੇ ਤੁਸੀਂ ਵਧੀਕੀ ਕਰ ਰਹੇ ਆ। ਮੈਂ ਖੁਦ ਜਾ ਕੇ ਪਲਾਈਵੁੱਡ ਦੀਆਂ ਸ਼ੀਟਾਂ ਚੱਕ ਕੇ, 2x4 ਲਿਆ ਕੇ, ਉਹਦੇ ਲਈ ਰੈਂਪ ਤਿਆਰ ਕਰਕੇ, ਕਾਰਪੇਟ ਲਾ ਕੇ, ਫਿਰ ਬੱਚੇ ਨੂੰ ਇੱਕ ਦਿਨ ਪਹਿਲਾਂ ਸੱਦਿਆ, ਮੈਂ ਬੁਲਾਇਆ, ਮੈਂ ਕਿਹਾ ਬੱਚੇ, ਆਪਣੀ ਵੀਲ ਚੇਅਰ ਉੱਪਰ ਲਿਜਾ ਕੇ ਦਿਖਾਓ ਮੈਨੂੰ। ਸੋ ਅਗੇਨ ਇਹ ਜਿਹੜੀ ਚੀਜ਼ ਆ, ਇਹ ਅੰਦਰ ਵਸੀ ਕਰਕੇ ਆਪਾਂ ਇਹ ਜ਼ਰੂਰ ਆ, ਜਦੋਂ ਵੀ ਮੇਰੀ ਪੰਜਾਬ ਫੇਰੀ ਹੁੰਦੀ ਆ, ਮੈਂ ਆਪਣੇ ਲਾਇਲਪੁਰ ਖਾਲਸਾ college Jalandhar for boys and for womens ਦੋਨਾਂ ਦੇ ਵਿੱਚ ਹਾਜ਼ਰੀ ਲਵਾਉਣਾ ਤੇ ਉੱਥੇ ਹਰੇਕ ਦਫਾ ਜਦੋਂ ਪ੍ਰਿੰਸੀਪਲ ਸਾਹਿਬਾਨ ਬਦਲ ਜਾਂਦੇ ਤਾਂ ਮੈਨੂੰ ਕਹਿੰਦੇ ਹੁੰਦੇ ਆ, ਬਲਦੇਵ ਸਿੰਘ, ਤੁਹਾਡੀ ਇਸ ਫੇਰੀ ਦਾ ਮਕਸਦ ਕੀ ਆ ਬਿਹਾਈਂਡ? ਮੈਂ ਕਿਹਾ ਮਕਸਦ ਕੁਛ ਨਹੀਂ ਗਾ। ਉਸ ਵਕਤ 1969 ਦੇ ਵਿੱਚ ਤੇ ਇੱਕ ਸਮੋਸਾ ਲੈਣ ਲਈ ਇੱਕ ਪੈਸਾ ਨਹੀਂ ਸੀ। ਅੱਜ ਗੁਰੂ ਮਹਾਰਾਜ ਨੇ ਹੁਕਮ ਦਿੱਤਾ ਵੀ ਜਾ, ਜਾ ਕੇ ਆਪਣੀ ਫੀਸ ਦੇ ਕੇ ਆ, ਮੈਂ ਤਾਂ ਫੀਸ ਦੇਣ ਆਉਣਾ ਨਾ। ਸੋ ਉਹਦੇ ਨਾਲ ਨਾਲ ਜਿਹੜੇ ਪਿੰਡ ਦੇ ਵਿੱਚ ਐਜੂਕੇਸ਼ਨ ਦੀ ਮੈਂ ਇਹ ਗੱਲ ਕਰੂੰਗਾ ਕਿ ਮੈਂ ਆਪਣੇ ਹੀ ਪਿੰਡ ਤੱਕ ਸੀਮਿਤ ਨਹੀਂ ਰਹਿੰਦਾ, ਕਿਉਂਕਿ ਮੈਂ ਬਾਉਂਡਰੀਲੈਸ ਇਨਸਾਨ ਆ। ਪੰਛੀ ਆ, ਉਹਨਾਂ ਦੀਆਂ ਕੋਈ ਸਰਹੱਦਾਂ ਨਹੀਂ ਹੈਗੀਆਂ। ਸੋ ਮੈਂ ਜਾ ਕੇ ਹਮੇਸ਼ਾ ਆਪਣੇ ਨਗਰ ਨਿਵਾਸੀਆਂ ਨੂੰ ਇਹ ਕਹਿਣਾ ਹੁੰਦਾ ਕਿ ਆਲੇ ਦੁਆਲੇ ਦੇ ਸਾਰੇ 8 ਪਿੰਡ ਮੇਰੇ ਪਿੰਡ ਆ, ਉਹਨਾਂ ਦੇ ਸਕੂਲ ਮੇਰੇ ਸਕੂਲ ਆ। ਸੋ ਖੂਬਸੂਰਤੀ ਇਹ ਹੁੰਦੀ, ਜਦੋਂ ਵੀ ਮੈਂ ਜਾਂਦਾ, ਇੱਕ ਪਿੰਡ ਪ੍ਰੋਗਰਾਮ ਰਚਾਇਆ ਜਾਂਦਾ ਜਿਹਦੇ ਵਿੱਚ ਸਾਰੇ ਪਿੰਡਾਂ ਦੇ ਉਹਨਾਂ ਦੇ ਬੱਚੇ, ਟੀਚਰ ਤੇ ਉਹਨਾਂ ਦੀਆਂ ਪੰਚਾਇਤਾਂ ਤੇ ਜੋ ਵੀ ਵਿੱਤੀ ਸਹਾਇਤਾ ਮੈਂ ਗੁਰੂ ਮਹਾਰਾਜ ਹੁਕਮ ਕਰੇ ਉਹਨਾਂ ਕਰਦੇ ਹਾਂ। ਸੋ ਇਹ ਜਿਹੜੀ ਆ ਸਕਾਲਰਸ਼ਿਪ, ਇਹਨੇ ਆਪਣਾ ਕੱਦ ਇਹਨੇ ਇੰਨਾ ਉੱਚਾ ਕਰ ਲਿਆ ਕਿ ਅਸੀਂ ਫੋਲੋ ਕਰ ਰਹੇ ਹਾਂ ਇਹ ਸਕਾਲਰਸ਼ਿਪ ਨੂੰ ਕਿ ਇਹਦੀ ਜ਼ਰੂਰਤ ਜਿਹੜੀ ਆ। ਬਹੁਤ ਮੈਨੂੰ ਇਸ ਗੱਲ ਦੀ ਖੁਸ਼ੀ ਹੋ ਤੁਹਾਡੇ ਨਾਲ ਸ਼ੇਅਰ ਕਰਨ ਲਈ ਕਿ ਅਸੀਂ ਇਹ ਮਾਡਲ ਜਿਹੜਾ ਆ, ਇਹ ਆਪਣੇ ਪੰਜਾਬ ਦੇ ਵਿੱਚ ਆਲਰੇਡੀ ਇਹਦੇ ਤੇ ਕੰਮ ਕਰ ਲਿਆ ਆ ਤੇ ਉੱਥੇ ਆਪਣੇ ਇਲਾਕੇ ਦੇ ਵਿੱਚ ਸਿਮਿਲਰ ਮਾਡਲ, ਕ੍ਰਾਈਟੇਰੀਆ, ਚੋਣ ਦੀ ਵਿਧੀ, ਸਾਰਾ ਹੂ ਬਹੂ ਇਹੀ ਚੀਜ਼ ਉੱਥੇ ਹੋਊਗੀ। ਤੇ ਉਹ ਕਿਉਂਕਿ ਉੱਥੇ ਦੇ ਜਿਹੜੇ ਸਕੂਲਾਂ ਦੇ ਐਗਜ਼ਾਮ ਆ, ਉਹਨਾਂ ਦੇ ਰਿਜ਼ਲਟਸ ਜੂਨ ਦੇ ਵਿੱਚ ਆਉਂਦੇ ਆ ਤੇ ਜੁਲਾਈ ਦੇ ਵਿੱਚ ਇਹ ਸਕਾਲਰਸ਼ਿਪ ਮੇਰੇ ਪਿੰਡ ਤੋਂ, ਉਸ ਪਲੇਟਫਾਰਮ ਤੋਂ ਪਹਿਲੀ ਦਫਾ ਸ਼ੁਰੂਆਤ ਹੋਊਗੀ। ਤੇ ਗੁਰੂ ਕਰੂ ਕਿ ਜਿਵੇਂ ਇੱਥੇ ਹਮੇਸ਼ਾ ਲਈ ਆ ਕਿ ਅਸੀਂ ਹੱਸਦੇ ਹੱਸਦੇ ਆਪਣੀ ਕਮਿਊਨਿਟੀ ਦੇ ਵਿੱਚ ਇਹ ਗੱਲ ਕੀਤੀ ਆ ਕਿ ਜਿੰਨੇ ਸਾਲ ਸਾਨੂੰ ਇਸ ਬਿਜ਼ਨਸ ਦੇ ਵਿੱਚ ਆ, ਉਨੀ ਰਕਮ ਅਵਸ਼, ਅਗਰ ਫਾਈਨੈਂਸਿੰਗ ਸਿਚੁਏਸ਼ਨ ਬਦਲਦੇ ਆ, ਅਗਰ ਜ਼ਿਆਦਾ ਆਉਂਦੇ ਤੇ ਜ਼ਿਆਦਾ ਹੋ ਜੂਗੀ, ਪਰ ਇੰਨੀ ਤੇ ਡਿਟਰਮਿਨਡ ਆ। ਐਤਕੀ ਆਪਾਂ ਨੂੰ 34 ਜੀ, 34 ਸਾਲ ਹੋ ਗਏ। $34,000 ਜਿਹੜਾ ਆ, ਉਹ 17 ਬੱਚਿਆਂ ਦੇ ਵਿੱਚ 2-2 ਹਜ਼ਾਰ ਜਾਊਗਾ। ਅਸੀਂ ਕਦੀ ਵੀ ਕਿਸੇ ਬੱਚੇ ਨੂੰ ਚੈੱਕ ਨਹੀਂ ਦਿੱਤੀ, ਕੈਸ਼ ਨਹੀਂ ਦਿੱਤੇ। ਉਹਨਾਂ ਨੂੰ ਇੱਕ ਸਰਟੀਫਿਕੇਟ ਦਿੱਤਾ ਜਾਂਦਾ ਆ, ਜਿਹੜਾ ਕਿ ਉਹ ਆਪਣੇ ਜਿਹੜੀ ਵੀ ਇੰਸਟੀਟਿਊਸ਼ਨ ਦੇ ਵਿੱਚ ਜਾਂਦੇ, ਕਾਲਜ, ਯੂਨੀਵਰਸਿਟੀ ਦੇ ਵਿੱਚ, ਉਹ ਜਾ ਕੇ ਜਦੋਂ ਉਹਨਾਂ ਨੂੰ ਦਿੰਦੇ ਆ ਤੇ ਅਸੀਂ ਡਾਇਰੈਕਟ ਉਹਨਾਂ ਦੇ ਉਸ ਇੰਸਟੀਟਿਊਸ਼ਨ ਦੇ ਅਕਾਊਂਟ ਦੇ ਵਿੱਚ ਪੈਸੇ ਭੇਜਦੇ ਆ। ਉਹ ਫਰਾਂਸ 'ਚ ਵੀ ਹੋ ਸਕਦਾ, ਆਸਟ੍ਰੇਲੀਆ 'ਚ ਵੀ ਹੋ ਸਕਦਾ। ਸੋ ਇਹੋ ਜਿਹੀ ਜਿਹੜੀ ਕਲੈਰਿਟੀ ਹੈਗੀ ਹੈ, ਇਹਦੀ ਖੂਬਸੂਰਤੀ ਆ। ਮੈਂ ਸ਼ੁਕਰਗੁਜ਼ਾਰ ਹਾਂ ਮੀਡੀਆ ਅਦਾਰਿਆਂ ਦਾ, ਮੇਨ ਸਟਰੀਮ ਦੇ ਮੀਡੀਆ ਦਾ, ਸਾਰੇ ਗਲੋਬਲ ਏਜੰਸੀ ਵੀ, ਟੀਵੀ ਸਾਰਿਆਂ ਦਾ ਤੇ ਰੇਡੀਓ ਸਾਰੇ ਅਦਾਰਿਆਂ ਦਾ ਕਿ ਇਸ ਨੂੰ ਇੰਨਾ ਕੁ ਮਕਬੂਲ ਕੀਤਾ ਗਿਆ। ਤੇ ਮੈਂ ਇਹ ਜਿਹੜੀ ਸਕਾਲਰਸ਼ਿਪ ਆ, ਇਹਦਾ ਸਮਾਂ ਅਸੀਂ ਯੂਜੂਅਲੀ ਇੱਕ ਬਸੰਤ ਮੋਟਰ ਦੀ ਇੱਕ ਰਸਮ ਤੇ ਰੀਤ ਚੱਲੀ ਆਈ ਆ ਕਿ ਹਰ ਸਾਲ ਦਾ ਜਿਹੜਾ ਅਕਤੂਬਰ ਦਾ ਪਹਿਲਾ ਐਤਵਾਰ ਹੋਊਗਾ, ਉਦਣ 3 ਵਜੇ ਮੁਕੱਰਰ ਟਾਈਮ ਹੋ ਚੁੱਕਾ, ਇਹ ਟਾਈਮ ਕਦੀ ਬਦਲੂਗਾ ਨਹੀਂ। ਉਸ ਤੋਂ ਇੱਕ ਦਿਨ ਪਹਿਲਾਂ ਬਸੰਤ ਮੋਟਰਜ਼ ਇੱਕ ਆਪਣੀ ਮੈਗਾ ਸੇਲ ਲਾਉਂਦੇ ਆ, ਬਹੁਤ ਜੋ ਸਾਲ ਦੀ ਵੱਡੀ ਸੇਲ ਲਾਉਂਦੇ ਆ। ਸੋ ਦੂਸਰੇ ਦਿਨ ਇਹ ਜਿਹੜਾ ਹੁੰਦਾ, ਦੋਨੇ ਹੀ ਦਿਨ ਅਸੀਂ ਆਪਣੇ ਭਾਈਚਾਰੇ ਲਈ, ਸਾਰਿਆਂ ਲਈ ਉੱਥੇ ਪ੍ਰਬੰਧ ਹੁੰਦਾ, ਖਾਣ ਪੀਣ ਦਾ ਪ੍ਰਬੰਧ ਹੁੰਦਾ, ਚਾਹ ਪਾਣੀ ਦਾ ਪ੍ਰਬੰਧ ਹੁੰਦਾ। ਤੇ ਮੈਨੂੰ ਇਹ ਮੈਂ ਜ਼ਰੂਰ ਬੇਨਤੀ ਕਰੂੰਗਾ ਕਿ ਸਮਾਜ ਦਾ ਹੀ ਇਹ ਸਕਾਲਰਸ਼ਿਪ ਹੈ, ਬਸੰਤ ਮੋਟਰ ਦੀ ਸਕਾਲਰਸ਼ਿਪ ਨਹੀਂ ਗੀ। ਸਮਾਜ ਨੇ ਹੀ ਸਾਡੇ ਹੱਥ ਤੇ ਧਰਿਆ ਤੇ ਅਸੀਂ ਉਹ ਸਿਰਫ ਹੱਥ ਐਕਸਟੈਂਡ ਹੀ ਕਰ ਰਹੇ ਹਾਂ। ਸਾਡੇ ਸਾਰੇ ਇਮੀਗ੍ਰੈਂਟਾਂ ਦੀ ਸੇਮ ਸਟੋਰੀ, $2 ਲੈ ਕੇ ਆਏ ਸੀ, ਆਪਣੇ ਸੂਟ ਕੇਸ 'ਚ ਸੁਪਨੇ, ਆਪਣੀਆਂ ਡਿਜ਼ਾਇਰ ਤੇ ਖਾਬ ਲੈ ਕੇ ਆਏ ਸੀ। ਇਸ ਧਰਤੀ ਮਾਂ ਨੇ, ਇਸ ਕਰਮ ਭੂਮੀ ਨੇ ਸਾਡੇ ਪੂਰੇ ਕੀਤੇ। ਤੇ ਇਹ ਸਾਡੇ ਜਿਹੜੇ ਆ, ਇਹ ਸੋਸ਼ਲ ਸਾਡੀ ਡਿਊਟੀਆਂ ਆ। ਮੈਨੂੰ ਐਵੇਂ ਨਹੀਂ ਲੱਗਦਾ ਅਸੀਂ ਦਿੰਦੇ ਨਹੀਂ ਗੇ ਹੈਗੇ, ਇਹ ਤਾਂ ਸਾਡੀ ਡਿਊਟੀਆਂ ਆ ਭਾਈਚਾਰੇ ਦੇ ਵਿੱਚ। ਭਾਈਚਾਰਾ ਅਗਰ ਆਪਣੇ ਹੱਥ ਤੇ ਰੱਖਦਾ, ਸਿਰਫ ਹੱਥ ਐਕਸਟੈਂਡ ਕਰਨ ਦਾ ਸਾਡੇ ਫਰਜ਼ ਬਣਦੇ ਆ। ਤੇ ਮੇਰੀ ਇਹ ਬੇਨਤੀ ਆ ਕਿ ਸਾਰੇ ਉੱਦਣ ਆਓ, ਬੱਚਿਆਂ ਦੇ ਜੋ ਚਿਹਰਿਆਂ ਤੇ ਗਲੋ ਤੁਸੀਂ ਕਰਦੇ ਦੇਖੋਗੇ, ਮਾਫ ਕਰਨਾ, ਮੈਂ ਪਿੱਛੇ ਜਿਹੇ ਜਦੋਂ ਲਾਸਟ ਈਅਰ ਦੇ ਬੱਚੀਆਂ ਨੇ, ਤਿੰਨਾਂ ਬੱਚੀਆਂ ਨੇ ਆਪਣੇ ਕਰਾਊਨ ਪਹਿਲਾਂ ਹੀ ਲਾਏ ਸਿਰਾਂ ਦੇ ਉੱਤੇ ਤਾਜ ਲਾ ਕੇ।
ਵਾਹ ਜੀ।
ਵਾਕਿਆ ਹੀ ਉਹ ਤਾਜ ਵਾਲੀ ਗੱਲ ਆ।
ਮੈਂ ਇਹ ਕਹੂੰਗਾ ਕਿ ਇਹ ਇੱਕ ਇੱਕ ਕਮਿਊਨਿਟੀ ਦਾ ਜਾਂ ਇੱਕ ਅਦਾਰੇ ਦਾ ਪ੍ਰੋਗਰਾਮ ਨਹੀਂਗਾ, ਇਹ ਤਾਂ ਸਾਡੇ ਫਿਊਚਰ ਦਾ, ਸਾਡੇ ਭਾਈਚਾਰੇ ਦਾ ਮਾਣ ਆ। ਤੁਸੀਂ ਆਪਣਾ, ਤੁਹਾਡਾ ਮਾਣ ਆਪਣਾ ਆ। ਤੁਸੀਂ ਆਓ ਸਾਰੇ, ਤੁਹਾਡੀ ਟੀਮ ਨੂੰ ਮੇਰੀ ਬੇਨਤੀ ਆ ਕਿ ਤੁਸੀਂ ਆਓ ਤੇ ਇਸ ਗੱਲ ਨੂੰ ਹੋਰ ਆਪਾਂ ਫੈਲਾਈਏ, ਕਿਉਂਕਿ ਇਹਨਾਂ ਬੱਚਿਆਂ ਨੇ ਸਾਡਾ ਆਉਣ ਵਾਲਾ ਭਵਿੱਖ ਸਾਂਭਣਾ, ਇਹਨਾਂ ਨੇ ਹੀ ਗਵਰਨਮੈਂਟਾਂ ਬਣਾਉਣੀਆਂ। ਸੋ ਇੱਕ ਨਿੱਕੀ ਜਿਹੀ ਕਿਸੇ ਦੀ ਉਂਗਲੀ ਫੜਦੇ ਆ, ਹਰ ਸ਼ਖਸ ਨੇ ਆਪਣੀ ਮੰਜ਼ਿਲ ਤੇ ਤਾਂ ਪਹੁੰਚ ਜਾਣਾ, ਪਰ ਤੇਰੇ ਨਾਲ ਪਹਿਲੇ ਚਾਰ ਕਦਮ ਉਹ ਅੰਤ ਤੱਕ ਯਾਦ ਰੱਖੂਗਾ। ਕੁਛ ਇਦਾਂ ਦੀਆਂ ਮਹਿਕਾਂ ਖਿਲਾਰੀਏ ਕਿ ਜਿਹਦੀ ਤੁਸੀਂ ਗੁਜ਼ਰੋ ਤੇ ਬਾਅਦ ਵਿੱਚ ਕੋਈ ਕਵੇ ਕਿ ਫਿਜ਼ਾ ਦੇ ਵਿੱਚ ਇੱਕ ਇਤਰ ਦੀ ਸੁਗੰਧੀ ਕਿਉਂ ਆਉਂਦੀ ਆ, ਤੇ ਤੁਹਾਡਾ ਨਾਂ ਲੈਣ ਕਿ ਉਹ ਇੱਥੋਂ ਦੀ ਲੰਘ ਕੇ ਗਏ ਆ।
ਵੈਰੀ ਥਾਟਫੁਲ।
ਸੋ
ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਵੀ ਜਿਹੜੀ ਤੁਹਾਡੀ ਡਰਾਈਵ ਸੀਗੀ, ਜਿਹੜਾ ਤੁਹਾਡਾ ਪੈਸ਼ਨ ਹੈਗਾ ਆ ਵੀ ਕਿਉਂ ਤੁਸੀਂ ਕੀਤਾ, ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਸਾਰੇ ਲੋਕਾਂ ਦੇ ਨਾਲ ਸਾਂਝਾ ਕੀਤਾ ਆ। ਹੁਣ ਮੈਂ ਥੋੜ੍ਹਾ ਕੁ ਦੱਸ ਦੇਵਾਂ ਵੀ ਐਪਲੀਕੇਸ਼ਨ ਦੀ ਡੈਡਲਾਈਨ ਹੈਗੀ ਆ ਸੈਪਟੈਂਬਰ 28 ਨੂੰ 2025। ਤੁਸੀਂ ਕਿਸ ਤਰੀਕੇ ਨਾਲ ਅਪਲਾਈ ਕਰ ਸਕਦੇ ਆ? ਐਪਲੀਕੇਸ਼ਨ ਤੁਹਾਨੂੰ ਮਿਲ ਸਕਦਾ ਆ www.basantmotors.com/scholarship ਜਾਂ ਤੁਸੀਂ ਈਮੇਲ ਕਰ ਸਕਦੇ ਆ scholarships@basantmotors.com। ਉੱਥੋਂ ਤੁਹਾਨੂੰ ਐਪਲੀਕੇਸ਼ਨ ਮਿਲ ਜਾਣਾ ਆ। ਦ ਸਕਾਲਰਸ਼ਿਪਸ ਵੀ ਕੀ ਦੇਖਦੇ ਆ ਜਦੋਂ ਸਕਾਲਰਸ਼ਿਪਸ ਸਿਲੈਕਸ਼ਨ ਹੋ ਜਾਊਗਾ ਅਕਤੂਬਰ ਦਾ 3rd ਤੇ ਪ੍ਰੈਜੈਂਟੇਸ਼ਨ ਹੋਊਗਾ ਅਕਤੂਬਰ ਦਾ 5th। ਹਾਂਜੀ, ਪਰ ਕ੍ਰਾਈਟੇਰੀਆ ਕੀ ਆ? The student must be graduating high school senior, grade 12 graduate, right? Have a minimum GPA of 3.2. That's a grade point average, minimum 3.2. Demonstrate the attributes of good citizenship. I'm really happy to see this. ਉਹਨਾਂ ਦੇ ਵਿੱਚ ਗੁੱਡ ਸਿਟੀਜ਼ਨਸ਼ਿਪ ਦੇ ਜਿੱਦਾਂ ਵੀ ਨਜ਼ਰੀਏ ਆਉਣ ਐਂਡ ਉਹਨਾਂ ਦੀ ਕਮਿਊਨਿਟੀ ਵਿੱਚ ਤੇ ਸਕੂਲ ਦੇ ਵਿੱਚ ਸਰਵਿਸ ਦਿੱਤੀ ਹੋਵੇ, ਵੋਲੰਟੀਅਰ ਵਰਕ। ਮੈਂ ਸਦਾ ਹੀ ਕਹਿੰਦੀ ਹੁੰਦੀ ਸਟੂਡੈਂਟਸ ਨੂੰ, ਜਦੋਂ ਜਿਹੜੀ ਵੀ ਮਰਜ਼ੀ ਤੁਸੀਂ ਸਕਾਲਰਸ਼ਿਪ ਨੂੰ ਅਪਲਾਈ ਕਰੋ, volunteer work, volunteer work, volunteer, ਅਸੀਂ ਸੇਵਾ ਕਹਿ ਦਈਦੀ ਆ, ਉਹਦੀ ਸਖਤ ਜ਼ਰੂਰਤ ਹੁੰਦੀ ਆ। ਫਿਰ ਤੁਹਾਡੀ ਪਲਾਨਿੰਗ ਹੋਣੀ ਚਾਹੀਦੀ ਆ ਵੀ ਤੁਸੀਂ ਪੋਸਟ ਸੈਕੰਡਰੀ ਇੰਸਟੀਟਿਊਸ਼ਨ ਨੂੰ ਅਟੈਂਡ ਕਰਨਾ ਆ ਕਰਕੇ ਤੁਹਾਡੇ ਹੱਥ ਵਿੱਚ ਪੈਸਾ ਨਹੀਂ ਮਿਲਣਾ। ਤੁਹਾਡੇ ਹੱਥ ਵਿੱਚ ਤੁਸੀਂ ਸਮਝ ਲਓ ਇੱਕ ਵਾਊਚਰ ਮਿਲਣਾ ਆ। ਜਿਹੜੇ ਇੰਸਟੀਟਿਊਸ਼ਨ ਵਿੱਚ ਤੁਸੀਂ ਪੜ੍ਹਨ ਜਾਓਗੇ, ਉਹ ਉਹਨਾਂ ਨੂੰ ਦਿੱਤਾ ਜਾਊਗਾ, ਉਹ ਇੱਥੇ ਹੋਵੇ, ਵਿਦੇਸ਼ ਹੋਵੇ, ਜਿੱਥੇ ਮਰਜ਼ੀ ਹੋਵੇ। ਸੋ ਮੈਂ ਹੁਣ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਵੀ ਤੁਸੀਂ ਆਏ, ਤੁਸੀਂ ਇਸ ਸਕਾਲਰਸ਼ਿਪ ਤੇ ਚਾਨਣਾ ਪਾਇਆ ਤੇ ਤੁਸੀਂ ਜਿਹੜੀ ਸੇਵਾ ਕਮਿਊਨਿਟੀ ਦੀ ਕਰਦੇ ਆ, ਹੋਰ ਵੀ ਕਈ ਤਰੀਕੇ ਨਾਲ ਕਰਦੇ ਆ, ਪਰ ਜੇ ਤੁਸੀਂ ਐਜੂਕੇਸ਼ਨ ਦੀ ਗੱਲ ਕਰਦੇ ਆ ਕਰਕੇ ਐਜੂਕੇਸ਼ਨ ਮੇਰਾ ਪੈਸ਼ਨ ਹੈਗਾ ਆ। ਹਾਲੇ ਵੀ ਮੈਂ ਜਦੋਂ ਸੋਚਦੀ ਆ ਵੀ ਮੈਂ ਕਿਉਂ ਇੱਥੇ ਪਹੁੰਚ ਗਈ ਆ, ਮੈਂ ਉਹਦਾ ਸਾਰਾ ਹੀ ਐਜੂਕੇਸ਼ਨ ਦੇ ਉੱਪਰ ਰੱਖ ਦਿੰਨੀ ਆ, ਉਹਦੇ ਪੈਰਾਂ ਤੇ ਰੱਖ ਦਿੰਨੀ, ਜਿਹੜੇ ਮੇਰੇ ਟੀਚਰ ਸੀ, ਪੇਰੈਂਟ ਸੀ, ਜਿਨ੍ਹਾਂ ਨੇ ਮੈਨੂੰ ਇਨਕਰੇਜ ਕੀਤਾ। ਇੱਕ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਦੀ ਆ, ਮੈਂ ਯੂਨੀਵਰਸਿਟੀ ਪੜ੍ਹੀ, ਮੈਨੂੰ ਇੱਕ ਪੈਸਾ ਨਹੀਂ ਲਾਉਣਾ ਪਿਆ। I had full scholarships ਪੜ੍ਹਨ ਲਈ ਵੀ, for books and for my first year, for residence, for everything.
Wonderful.
ਜੇ ਨਾ ਹੁੰਦਾ, ਸਾਡੇ ਵਰਗੇ ਕਿੱਦਾਂ ਪੜ੍ਹ ਸਕਦੇ? ਕਿਉਂਕਿ ਅਸੀਂ ਇੰਡੀਆ ਤੋਂ ਆਏ ਸੀਗੇ 1962 ਦੇ ਵਿੱਚ ਤੇ ਮੈਂ ਯੂਨੀਵਰਸਿਟੀ ਗਈ ਹਾਂ 1970 ਦੇ ਵਿੱਚ। ਸਾਡੇ ਘਰ ਉਸ ਵਕਤ 6 ਬੱਚੇ ਸੀ। ਉਹ 18 ਸਾਲਾਂ ਤੋਂ ਥੱਲੇ ਕੋਈ ਕੰਮ ਨਹੀਂ ਸੀ ਕਰਦਾ। ਸਾਡਾ ਡੈਡ ਕੰਮ ਕਰਦਾ ਸੀ, ਦੋ ਦੋ ਸ਼ਿਫਟਾਂ ਕਰਦਾ ਸੀ ਸਾਨੂੰ ਸਪੋਰਟ ਕਰਨ ਨੂੰ। ਤੇ ਉਹ ਐਜੂਕੇਸ਼ਨ ਦੀ ਜਿਹੜੀ ਸਪੋਰਟ ਦਿੱਤੀ ਮੈਨੂੰ ਬਹੁਤ ਸੀ, ਪਰ ਜਿਹੜਾ ਖਰਚਾ ਸੀਗਾ ਉਹ ਸਰਕਾਰ ਨੇ ਦਿੱਤਾ ਉਹਨਾਂ ਦਿਨਾਂ ਦੇ ਵਿੱਚ। ਉਹ ਵੀ ਤੁਹਾਡੀ GPA, grade point average ਦੇਖ ਕੇ, ਤੁਹਾਡੇ ਪੁਆਇੰਟ ਦੇਖ ਕੇ। ਤੋ ਇਸ ਕਰਕੇ ਮੈਂ ਤਾਂ ਕਹਿੰਨੀ ਆ ਵੀ ਜਿੰਨੇ ਵੀ ਸਾਡੀ ਕਮਿਊਨਿਟੀ ਵਿੱਚ ਹੈਗੇ ਆ, ਅਸੀਂ ਦਾਨ ਦੀ ਬਹੁਤ ਗੱਲ ਕਰੀਦੀ ਆ, ਪਰ ਮੈਂ ਇਹ ਕਹਿੰਨੀ ਆ, ਕਹਾਵਤ ਹੈਗੀ ਇੰਗਲਿਸ਼ ਵਿੱਚ, "Don't give me a fish, teach me how to fish." ਤੁਸੀਂ ਦਾਨ ਜਿਹੜਾ ਵੀ ਸਿਰਫ ਦੇ ਦੇਣਾ ਵੀ ਮੈਂ ਇੱਥੇ, ਉਹਨਾਂ ਦੀ ਵੀ ਲੋੜ ਹੈਗੀ ਕਈਆਂ ਨੂੰ ਵੀ ਆਹ ਦੇਣ ਦਾ, ਵੀ ਤੁਸੀਂ ਉਹ ਚੀਜ਼ਾਂ ਦੇਵੋ, ਐਜੂਕੇਸ਼ਨ ਨੂੰ ਇਨਕਰੇਜ ਕਰੋ ਜਿਹਦੇ ਨਾਲ ਗਾਂਹ ਬੱਚਾ ਆਪਣੇ ਪੈਰੀਂ ਖੜਾ ਹੋ ਕੇ ਗਾਂਹ ਅੱਗੇ ਜਾ ਸਕੇ। ਸੋ ਇਸ ਕਰਕੇ ਬਲਦੇਵ, ਮੈਂ ਤੁਹਾਨੂੰ ਸਲੂਟ ਕਰਦੀ ਹਾਂ ਵੀ ਤੁਸੀਂ ਉਪਰਾਲਾ ਚੁੱਕਿਆ ਆ ਤੇ ਬਾਕੀ ਕਮਿਊਨਿਟੀ ਨੂੰ ਵੀ ਮੈਂ ਇਨਕਰੇਜ ਕਰਦੀ।
ਇੱਕ ਮੈਂ ਛੋਟੀ ਜਿਹੀ ਜਾਣ ਲੱਗਾ ਸਾਂਝ ਪਾਉਣੀ ਚਾਹੁੰਦਾ ਕਿ ਮੈਂ ਜਦੋਂ ਪੰਜਾਬ ਜਾਂਦਾ, ਮੇਰੇ ਜਾਣ ਦਾ ਮਕਸਦ ਹੋਰ ਹੁੰਦਾ। ਮੈਂ ਅਗਰ ਮੈਂ ਫੇਰੇ ਤੋਰੇ ਕਰਨੇ ਆ, ਦੇਖਣੇ ਹੋਟਲ ਦੇਖਣੇ ਆ, ਫਿਰ ਤੇ ਹੋਰ ਪਾਸੇ ਬਹੁਤ ਆ, ਪਰ ਮੈਂ ਆਪਣੇ ਨਗਰ ਲਈ ਹਮੇਸ਼ਾ ਜਾਂਦਾ। ਤੇ ਜਦੋਂ ਮੈਂ ਨਗਰ ਦੇ ਵਿੱਚ ਜਾਂਦਾ, ਸਾਰੇ ਨਗਰ ਮੂਹਰੇ ਇਹ ਕਹਿਣਾ ਕਿ ਮੇਰੇ ਕਰਮ ਦੀ ਮਾਂ ਨੇ ਗੁਲਦਸਤਾ ਫੁੱਲਾਂ ਦਾ ਭੇਜਿਆ, ਤੁਸੀਂ ਮੈਨੂੰ ਸਿਰਫ ਇਹ ਦੱਸੋ ਕਿੱਥੇ ਰੱਖਣਾ। ਤੇ ਜਿੰਨਾ ਚਿਰ ਉੱਥੇ ਰਹਿਣਾ ਤੇ ਮੇਰੇ ਹੁੰਦਾ ਟੀ-ਸ਼ਰਟ ਪਾਈ ਹੋਈ, ਸਿਰ ਤੇ ਪਰਨਾ ਬੰਨ੍ਹਿਆ, ਚੱਪਲਾਂ ਪਾ ਕੇ ਸਕੂਲੇ ਸਾਰੇ ਸਕੂਲਾਂ ਦੇ ਵਿੱਚ ਬੱਚਿਆਂ ਦੇ। ਤੇ ਜਦੋਂ ਮੈਂ ਐਤਕੀ ਦੀ ਫੇਰੀ ਤੇ ਜਦੋਂ ਵਾਪਸ ਆਉਣਾ ਸੀ, ਇੱਕ ਦਿਨ ਪਹਿਲਾਂ ਮੈਂ ਸਕੂਲੇ ਗਿਆ ਤੇ ਮੈਂ ਬੱਚਿਆਂ ਨੂੰ ਮੈਂ ਕਿਹਾ, ਬੱਚਿਓ ਦੇਖੋ ਗੁਰੂ ਮਹਾਰਾਜ ਹੁਣ ਕਦੋਂ ਮੇਲ ਕਰਾਉਂਦਾ ਤੇ ਹੁਣ ਇਜਾਜ਼ਤ ਆ, ਮੈਂ ਕੱਲ੍ਹ ਨੂੰ ਚਲੇ ਜਾਣਾ, ਕੱਲ੍ਹ ਨੂੰ ਤੁਹਾਡੀ ਛੁੱਟੀ ਆ। ਜਦੋਂ 10ਵੀਂ ਕਲਾਸ ਦੀਆਂ ਬੱਚਿਆਂ ਨੇ ਉੱਠ ਕੇ ਤਾਂ ਹੀ ਰੋ ਕੇ ਤਾਂ ਮੈਨੂੰ ਕਹਿੰਦੇ ਕਿ ਅੰਕਲ, ਜਿਹੜੀਆਂ ਤੁਸੀਂ ਕਹਿੰਦੇ ਸੀ ਅਜੇ ਜੱਫੀਆਂ ਪਾਉਣੀਆਂ, ਉਹ ਕਿੱਥੇ ਆ? ਤੇ ਵਿਸ਼ਵਾਸ ਕਰੋ ਮੈਂ ਰੋਣ ਲੱਗ ਗਿਆ। ਤੇ ਜਦੋਂ ਮੈਂ ਨਿਗਾਹ ਮਾਰੀ, ਸਕੂਲ ਦਾ ਸਟਾਫ ਜਿਹੜਾ, ਖਾਸ ਕਰਕੇ ਬੇਟੀ ਹੈਡਮਾਸਟਰ ਜਿਹੜੀ ਆ, ਉਹ ਪੀਲ ਪਾਵੇ ਦੇ ਉਹਲੇ ਆਪਣੀਆਂ ਅੱਖਾਂ ਪੂੰਝੇ। ਉਹ ਕਹਿੰਦੇ ਕਿ ਜਿਹੜੀ ਤੁਹਾਡੀ ਮੁਹੱਬਤ ਆ, ਗੱਲ ਪੈਸੇ ਦੀ ਤਾਂ ਕੋਈ ਵੀ ਗੱਲ ਨਹੀਂ ਰਹਿ ਜਾਂਦੀ। ਅਸੀਂ ਐਂਡ ਆ ਕੇ ਸਾਡੀ ਹਿਊਮਨ ਦੀ ਇੱਕੋ ਹੀ ਗੱਲ ਹੈ ਕਿ ਸਾਰੀ ਗੱਲ ਲਿਆ ਕੇ ਅਸੀਂ ਮਟੀਰੀਅਲ ਤੇ ਛੱਡ ਦਿੰਦੇ ਆ। ਵਾਈ? ਮੈਂ ਕਈਆਂ ਲੋਕਾਂ ਨੂੰ ਕਹਿੰਦਾ ਵੀ ਤੇਰੇ ਕੋਲ ਦੂਸਰਿਆਂ ਨੂੰ ਦੇਣ ਨੂੰ ਕਿੰਨਾ ਕੁ ਕੁਛ ਆ? ਉਹ ਕਹਿੰਦਾ, ਜੀ ਅਜੇ ਤਾਂ ਮੇਰੀ ਜੋਬ ਵੀ ਬਹੁਤ ਬੱਤੇ ਜਿਹੀ। ਮੈਂ ਕਿਹਾ, ਯਾਰ ਮੈਂ ਤੁਹਾਡੇ ਕੋਲੋਂ ਇਹ ਨਹੀਂ ਪੁੱਛਿਆ, ਤੁਹਾਡੇ ਕੋਲ ਮੁਹੱਬਤ ਆ, ਤੁਹਾਡੇ ਕੋਲ ਜੱਫੀਆਂ ਆ, ਤੁਹਾਡੇ ਕੋਲ ਸ਼ੁਕਰਾਨਾ, ਤੁਹਾਡੇ ਕੋਲ ਸਤਿਕਾਰ ਆ, ਇਹਦੀ ਤਾਂ ਕੋਈ ਕੀਮਤ ਨਹੀਂ, ਜਿੰਨਾ ਮਰਜ਼ੀ ਲੋਕਾਂ ਨੂੰ ਦੇਈ ਚਲੋ। ਤੇ ਮੈਂ ਸ਼ੁਕਰਗੁਜ਼ਾਰ ਹਾਂ ਇਸ ਕਮਿਊਨਿਟੀ ਦਾ, ਇਸ ਧਰਤੀ ਦਾ, ਤੇ ਧਰਤੀ ਨਾਲ ਜੁੜਿਆ ਰਹਿਣਾ, ਖੇਤੀ ਕਰਦਾ। ਉਹਦੇ 'ਚ ਮੈਂ ਦੇਖਿਆ ਮੇਰੀ ਜ਼ਿੰਦਗੀ ਦੇ ਬਹੁਤ ਪ੍ਰਸ਼ਨਾਂ ਦੇ ਜਿਹੜੇ ਜਵਾਬ ਆ, ਉਹ ਮੇਰੀ ਮਿੱਟੀ ਤੇ ਕੁਦਰਤ, ਚੜ੍ਹਦਾ ਸੂਰਜ, ਹਵਾ ਚੱਲਦੀ ਤੇ ਦਰਖਤ ਦਿੰਦੇ ਆ। ਜਦੋਂ ਮੈਂ ਸਮਾਜ ਤੋਂ ਆਪਣੇ ਕੁਐਸਚਨਾਂ ਦਾ ਕਈ ਦਾ ਆਨਸਰ ਪੁੱਛਦਾ ਤੇ ਉਹ ਪਦਾਰਥਕ ਹੁੰਦੇ ਆ। ਇਸ ਕਰਕੇ ਕੁਦਰਤ ਦੀ ਮਿਹਰ ਸਦਕਾ, ਇਸ ਸਮਾਜ ਦਾ, ਇਹ ਭਾਈਚਾਰੇ ਦਾ ਸਹਿਯੋਗ ਦਾ ਸਦਕਾ ਜੋ ਕੁਛ ਵੀ ਹੋ ਰਿਹਾ ਆ, ਹੁਕਮੇ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਤੇ ਨਜ਼ਮਾਂ ਵੀ ਲਿਖਦੇ ਰਹੀਦਾ, ਗੀਤ ਵੀ ਲਿਖਦੇ ਰਹੀਦਾ।
ਮਿਸਟਰ ਬਾਠ,
ਤੁਹਾਡੇ ਵਿੱਚ ਬਹੁਤ ਸਾਰੇ ਗੁਣ ਹੈਗੇ ਆ, ਉਹਨਾਂ ਗੁਣਾਂ ਦੀ ਗੱਲ ਆਪਾਂ ਫੇਰ ਕਰਾਂਗੇ।
ਜਾਣ ਲੱਗੇ ਕਹੂੰਗਾ ਕਿ ਚਲੋ ਅੱਜ ਕੋਈ ਚੰਗਾ ਕਰੀਏ, ਚਲੋ ਅੱਜ ਕੋਈ ਚੰਗਾ ਕਰੀਏ, ਭੁੱਖੇ ਦੇ ਢਿੱਡ ਅੰਦਰ ਬਹਿ ਕੇ ਦਰਦ ਭੁੱਖ ਦਾ ਜਰੀਏ, ਸਿੱਲ੍ਹੀ ਅੱਖ ਲਾਚਾਰ ਦਾ ਇੱਕ ਮੋਤੀ ਫੜੀਏ, ਨੰਗੇ ਪੈਰਾਂ ਥੱਲੇ ਤਲੀਆਂ ਧਰੀਏ, ਚਲੋ ਅੱਜ ਕੁਝ ਲਵ you guys.
ਕੁਛ ਚੰਗਾ ਕਰੀਏ।
ਪੂਰੇ ਸੰਸਾਰ ਨੂੰ ਮੁਹੱਬਤਾਂ, ਪਿਆਰ, ਜ਼ਿੰਦਗੀ ਜ਼ਿੰਦਾਬਾਦ। ਇਸ ਤਰੀਕੇ ਦੇ ਨਾਲ ਜ਼ਿੰਦਗੀ ਰੁਖਸਤ ਹੋਣਾ ਚਾਹੀਦਾ ਹੈ। ਤੁਸੀਂ ਜਾਣ ਲੱਗਿਆਂ ਰਿਗਰੈਟ ਨਹੀਂ, ਖੁਸ਼ੀਆਂ ਹੋਣ।
Wonderful.
Love you always.
Mister ਮੈਂ ਨਾ ਜ਼ਰੂਰ ਕਹਿਣਾ ਚਾਹੂੰਗੀ, ਜਦ ਤੁਸੀਂ ਡਾਕਟਰ ਪਾਤਰ ਦਾ ਜ਼ਿਕਰ ਕੀਤਾ ਸੀ ਤੇ ਫਿਰ ਮੈਨੂੰ ਲੱਗਿਆ, ਮੈਂ ਕਿਹਾ ਵੀ ਤੁਹਾਡੇ ਅਲਫਾਜ਼ ਆ ਜਿਹੜੇ ਤੇ ਜਿਸ ਤਰ੍ਹਾਂ ਤੁਸੀਂ ਫਿਲਾਸਫੀ ਆਪਣੀ ਜ਼ਿੰਦਗੀ ਦੀ ਲੈ ਕੇ ਚੱਲੇ ਹੋ, ਤੇ ਮੈਨੂੰ ਲੱਗਦਾ ਸੀ ਵੀ ਤੁਸੀਂ ਪੱਕਾ ਲਿਖਦੇ ਹੋ, ਤੇ ਮੈਂ ਉਹ ਸਵਾਲ ਹਲੇ ਪੁੱਛਣਾ ਹੀ ਚਾਹੁੰਦੀ ਸੀ, ਪਰ ਤੁਸੀਂ ਆਪਣੇ ਆਪ ਉਹ ਬੁੱਝ ਲਈ ਮਨ ਦੀ ਗੱਲ।
Thank you, thank you.
ਪਰ ਬਹੁਤ ਸੋਹਣੀ ਤੁਸੀਂ ਅਖੀਰ ਦੇ ਵਿੱਚ ਗੱਲ ਆਖੀ ਆ ਕਿ ਮੁਹੱਬਤ ਆ ਤੇ ਅਸੀਸਾਂ, ਇਹ ਅਸੀਂ ਖਰੀਦ ਨਹੀਂ ਸਕਦੇ। ਦੁਨੀਆ ਦੀ ਹਰ ਸ਼ੈ ਖਰੀਦ ਸਕਦੇ ਆ, ਪਰ ਇਹ ਦੋ ਚੀਜ਼ਾਂ ਕਮਾਉਣੀਆਂ ਪੈਂਦੀਆਂ, ਤੇ ਰੱਬ ਕਰੇ ਇਸੇ ਤਰ੍ਹਾਂ ਤੁਹਾਡੇ ਤੇ ਇਹਨਾਂ ਦੋਹਾਂ ਚੀਜ਼ਾਂ ਦੀ ਬਾਛੜ ਹੁੰਦੀ ਰਹੇ, ਮੀਂਹ ਪੈਂਦਾ ਰਹੇ, ਇਸੇ ਤਰ੍ਹਾਂ ਭਿੱਜੇ ਰਹੋ।
ਓਨੈਸਟਲੀ ਜਦੋਂ ਦਿਲਾਂ ਦੇ ਵਿੱਚ ਹੈ ਨਾ ਸਤਿਕਾਰ, ਮੈਨੂੰ ਬਹੁਤ ਮਾਣ ਆ ਆਪਣੇ ਵਡੇਰਿਆਂ ਦੇ ਉੱਤੇ ਜਿਨ੍ਹਾਂ ਨੇ ਮੈਨੂੰ ਇਦਾਂ ਦਾ ਖੂਨ ਬਖਸ਼ਿਆ, ਜਿਹਦੇ ਵਿੱਚ ਨਿਮਰਤਾ ਬਖਸ਼ੀ, ਜਿਹਦੇ ਵਿੱਚ ਮੁਹੱਬਤ ਬਖਸ਼ੀ, ਸਤਿਕਾਰ ਬਖਸ਼ਿਆ। ਅਸੀਂ ਦੂਸਰਿਆਂ ਤੇ ਤਰਸ ਕਰੀਏ, ਦੂਜਿਆਂ ਦੇ ਨਾਲ ਸਹਿਯੋਗ ਦਈਏ, ਨਾ ਕਿ ਅਗੇਂਸਟ ਇੱਕ ਕੰਧ ਬਣ ਕੇ ਹਰ ਇੱਕ ਚੀਜ਼ ਦੇ ਮੂਹਰੇ ਖੜੇ ਰਹੀਏ। ਮੈਨੂੰ ਤੇ ਇੰਨਾ ਕੁ ਪਤਾ ਜੀਵਨ ਦਾ, ਇਹ ਮੇਰੇ ਬਾਬੇ ਨੇ ਦੱਸਿਆ ਸੀ। ਅਗਰ ਮੇਰੇ ਬਾਬੇ ਦਾ ਨਾਮ ਬਸੰਤ ਸਿੰਘ ਨਾ ਹੁੰਦਾ ਤੇ ਬਲਦੇਵ ਸਿੰਘ ਮੇਰਾ ਨਾਂ ਨਹੀਂ ਸੀ ਆਉਣਾ। ਆਈ ਲਵ ਮਾਈ ਬਾਬਾ, I love everybody. ਸੋ ਜ਼ਿੰਦਗੀ ਜ਼ਿੰਦਾਬਾਦ।
Thank you.
Thank you ਜੀ।
ਬਹੁਤ ਸ਼ੁਕਰੀਆ ਮਿਸਟਰ ਬਾਠ।
Thank you.